ਸਟੇਜ ਤੇ ਵਿਰਾਜਮਾਨ ਸਤਿਕਾਰਯੋਗ ਜਥੇਦਾਰ ਸਾਹਿਬ ਸਰਦਾਰ ਸਰੂਪ ਸਿੰਘ ਜੀ, ਨਾਲ ਬੈਠੇ ਹੋਏ ਨੇ ਫਿਰੋਜ਼ਪੁਰ ਹਲਕੇ ਤੋਂ ਆਪਣੇ ਉਮੀਦਵਾਰ ਸਰਦਾਰ ਨਵਦੇਵ ਸਿੰਘ ਜੀ ਬੌਬੀ ਮਾਨ, ਜ਼ਿਲ੍ਹਾ ਪ੍ਰਧਾਨ ਪ੍ਰੀਤਿੰਦਰ ਜੀ, ਸਰਕਲ ਪ੍ਰਧਾਨ ਗੁਰਮੇਲ ਜੀ, ਯੂਥ ਦੇ ਪ੍ਰਧਾਨ ਗੁਰਸ਼ਮਿੰਦਰ ਟੋਨਾ ਜੀ, ਜਗਮੀਤ ਨਾਨਕਪੁਰਾ ਜੀ, ਸਟੇਜ ਤੇ ਵਿਰਾਜਮਾਨ ਮੈਨੇਜਰ ਸਾਹਿਬ ਰਜਿੰਦਰ ਜੀ, ਕਾਕਾ ਜੈਸਰਤ ਜੀ, ਚੇਅਰਮੈਨ ਬਬਲ ਜੀ, ਸਾਰੇ ਹੀ ਸੀਨੀਅਰ ਆਗੂ ਸਾਹਿਬਾਨ, ਆਏ ਹੋਏ ਵੱਖ-ਵੱਖ ਪਿੰਡਾਂ ਦੇ ਸੀਨੀਅਰ ਵਰਕਰ ਸਾਹਿਬਾਨ, ਯੂਥ ਦੇ ਆਗੂ ਸਾਹਿਬਾਨ, ਪਾਰਟੀ ਦੀ ਰੀੜ੍ਹ ਦੀ ਹੱਡੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੇ ਜਿਹੇ ਹੋਏ ਪਏ, ਮੈਨੂੰ ਲੱਗਦਾ ਲੱਖੇਵਾਲੀ ਵਾਲਿਆਂ ਨੇ ਚਾਹ ਨਹੀਂ ਪਿਆਈ ਅੱਜ ਚੱਜ ਨਾਲ। ਫਤਿਹ ਦਾ ਜਵਾਬ ਮੈਂ ਦੇਖ ਰਿਹਾ ਸੀ, ਜਿੰਨੇ ਵੀ ਬੁਲਾਰੇ ਨੇ ਬੁਲਾਈ, ਕਿਸੇ ਦਾ ਜਵਾਬ ਨਹੀਂ ਦਿੱਤਾ ਤੁਸੀਂ। ਲਾ ਦਿਓ ਫਿਰ, ਪਹਿਲਾਂ ਹੀ ਕਿਉਂ ਢਿੱਲ ਗਈ ਸੀ? ਚਲੋ, ਫਤਿਹ ਮੈਂ ਦੁਬਾਰਾ ਬੁਲਾਉਣਾ ਹੈ। ਫਤਿਹ ਦਾ ਜਵਾਬ ਫਤਿਹ 'ਚ ਦੇਣਾ ਹੈ। ਅਸੀਂ ਤਾਂ ਸਾਰੇ ਜ਼ੋਰ ਲਾਈ ਜਾਂਦੇ ਆ ਵੀ ਇਕੱਲੇ ਵਰਕਰ ਆਏ ਬਾਰਾਂ ਪਿੰਡਾਂ ਦੇ ਤੇ ਵਰਕਰ ਹੀ ਢਿੱਲੇ ਹੋਏ ਪਏ ਤੇ ਗਾਂਹ ਕੰਮ ਕਿਵੇਂ ਚੱਲਣਾ? ਸੋ ਫਤਿਹ ਦਾ ਜਵਾਬ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਚਲੋ, ਅੱਜ ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਬਾਈ ਬੌਬੀ ਦੇ ਕਈ ਪਿੰਡਾਂ 'ਚ ਪ੍ਰੋਗਰਾਮ ਹੈ ਤੇ ਮੈਂ ਤੋਂ ਪਹਿਲਾਂ ਬੋਲਦੇ ਹੋਏ ਅੰਕਲ ਜਥੇਦਾਰ ਸਰੂਪ ਸਿੰਘ ਜੀ ਨੇ, ਬਾਈ ਪ੍ਰੀਤ ਨੇ ਵੀ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਤੇ ਅੱਗੇ ਵੀ ਜਦੋਂ ਕੋਈ ਇਲੈਕਸ਼ਨ ਆਉਂਦਾ ਹੈ, ਕਾਨਫਰੰਸ ਆਉਂਦੀ ਹੈ, ਤਾਂ ਤੁਸੀਂ ਸਾਰੇ ਹੀ ਹਮੇਸ਼ਾ ਇਲੈਕਸ਼ਨ ਦਾ ਕੰਮ ਸਾਂਭਦੇ ਹੋ। ਮੈਥੋਂ ਭਾਵੇਂ ਵੱਧ ਆਇਆ ਜਾਵੇ, ਘੱਟ ਆਇਆ ਜਾਵੇ, ਤੁਸੀਂ ਆਪਦੇ ਆਪਦੇ ਪਿੰਡ 'ਚ ਦਿਨ ਰਾਤ ਮਿਹਨਤ ਕਰਦੇ ਹੋ ਤੇ ਇਸ ਭਾਗਸਰ ਸ਼ਹਿਰ 'ਚੋਂ ਆਪਣੀ ਪਰਮਾਤਮਾ ਦੀ ਮਿਹਰ ਨਾਲ, ਤੁਹਾਡੇ ਸਾਥ ਨਾਲ ਹਮੇਸ਼ਾ ਜਿੱਤ ਵੀ ਹੁੰਦੀ ਰਹੀ। ਇਸ ਵਾਰ ਵੀ ਤੁਹਾਡੇ ਤੋਂ ਇਹੀ ਉਮੀਦ ਹੈ ਕਿ ਤੁਸੀਂ ਪੂਰੀ ਮਿਹਨਤ ਕਰੋਗੇ ਤੇ ਜਦੋਂ ਕੈਂਡੀਡੇਟ ਆਪਾਂ ਨੂੰ ਚੰਗਾ ਮਿਲ ਜੇ ਤਾਂ ਫਿਰ ਮਿਹਨਤ ਕਰਨੀ ਹੋਰ ਸੌਖੀ ਹੋ ਜਾਂਦੀ ਹੈ।
ਤੇ ਇਸ ਵਾਰ ਕੈਂਡੀਡੇਟ ਵੀ ਆਪਾਂ ਨੂੰ ਜਿਹੜਾ ਪੁਰਾਣਾ ਪਰਿਵਾਰ ਹੈ, ਅੰਕਲ ਸਰਦਾਰ ਜੋਰਾ ਸਿੰਘ ਮਾਨ ਸਾਹਿਬ ਦਾ ਪਰਿਵਾਰ ਹੈ, ਉਹਨਾਂ ਦਾ ਬੇਟਾ ਹੈ। ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਅੰਕਲ ਸਰਦਾਰ ਜੋਰਾ ਸਿੰਘ ਜੀ ਮਾਨ ਸਾਹਿਬ ਨਾਲ ਮਿਲਣ ਦਾ, ਵਰਤਣ ਦਾ ਮੌਕਾ ਮਿਲਿਆ। ਆਪਣੇ ਇਲਾਕੇ 'ਚ ਕਈਆਂ ਨਾਲ ਰਿਸ਼ਤੇਦਾਰੀਆਂ ਵੀ ਸੀ, ਕਈਆਂ ਨਾਲ ਬਤੌਰ ਪਾਰਟੀ ਵੀ ਸਾਥ ਸੀ, ਬੜੀ ਨੇੜਤਾ ਸੀ ਇਸ ਇਲਾਕੇ ਨਾਲ ਉਹਨਾਂ ਦੀ। ਤੇ ਬਾਈ ਇਲੈਕਸ਼ਨ ਵੇਲੇ ਵੀ ਉਹਨਾਂ ਦੀ ਭਾਗਸਰ ਸ਼ਹਿਰ 'ਚ ਡਿਊਟੀ ਲੱਗੀ ਸੀ ਤੇ ਇਹਨਾਂ ਪਿੰਡਾਂ 'ਚ ਆਨੰਦਗੜ੍ਹ, ਆਪਣੇ ਸੰਮੇ ਵਾਲੀ, ਆਨੰਦਗੜ੍ਹ, ਲੱਖੇ ਵਾਲੀ, ਇਹ ਸਾਰੇ ਇਲਾਕੇ 'ਚੋਂ ਵਿਚਰਦੇ ਰਹੇ ਭਾਗਸਰ ਵਗੈਰਾ। ਤੇ ਤੁਹਾਡੇ ਸਾਰਿਆਂ ਨਾਲ ਉਹਨਾਂ ਦੇ ਬੜੇ ਨਜ਼ਦੀਕੀ ਸੰਬੰਧ ਸੀ ਤੇ ਉਹਨਾਂ ਦਾ ਸਟੈਂਡ ਜਿਹੜੇ ਜਿਹੜੇ ਲਈ ਉਹ ਮਸ਼ਹੂਰ ਸੀ ਅੰਕਲ ਜੋਰਾ ਸਿੰਘ ਜੀ, ਉਹ ਵੀ ਬਾਈ ਇਲੈਕਸ਼ਨ 'ਚ ਆਪਾਂ ਨੂੰ ਇੱਥੇ ਪਿੰਡ ਹੀ ਦੇਖਣ ਨੂੰ ਮਿਲਿਆ ਸੀ, ਲੱਖੇ ਵਾਲੀ। ਇੱਥੇ ਹੀ ਉਦੋਂ ਕਾਂਗਰਸ ਦੀ ਨਵੀਂ ਨਵੀਂ ਸਰਕਾਰ ਬਣੀ ਸੀ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਸੀ। ਬੜਾ ਚਾਅ ਸੀਗਾ ਉਹਨਾਂ ਨੂੰ ਸਰਕਾਰ ਬਣੀ ਦਾ, ਸਾਰੇ ਕਾਂਗਰਸ ਦੇ ਵਰਕਰਾਂ ਨੂੰ, ਐਮਐਲਏ ਮੰਤਰੀਆਂ ਦੀ ਡਿਊਟੀ ਲੱਗੀ ਸੀ। ਬੜਾ ਧੱਕਾ ਹੋਇਆ ਉਸ ਬਾਈ ਇਲੈਕਸ਼ਨ 'ਚ ਤੇ ਇਸ ਪਿੰਡ 'ਚ ਵੀ, ਲੱਖੇ ਵਾਲੀ ਵੀ, ਜਦੋਂ ਧੱਕੇ ਦੀ ਕੋਸ਼ਿਸ਼ ਕੀਤੀ ਕਾਂਗਰਸ ਦੇ ਲੀਡਰਾਂ ਨੇ, ਤਾਂ ਉਦੋਂ ਇੱਕ ਚੱਟਾਨ ਵਾਂਗੂ ਸਰਦਾਰ ਜੋਰਾ ਸਿੰਘ ਜੀ ਮਾਨ ਸਾਹਿਬ ਵਿੱਚ ਖੜ ਗਏ ਸੀ। ਸੋ ਅੱਜ ਉਹਨਾਂ ਦਾ ਬੇਟਾ ਭਾਈ ਨਰਦੇਵ ਸਿੰਘ ਜੀ ਬੌਬੀ ਮਾਨ ਆਪਣੇ ਵਿੱਚ ਬਤੌਰ ਕੈਂਡੀਡੇਟ ਹਾਜ਼ਰ ਹੈ ਤੇ ਮੈਨੂੰ ਵੀ ਇਹਨਾਂ ਨਾਲ ਵਰਤਣ ਦਾ ਮੌਕਾ ਮਿਲਿਆ। ਬਹੁਤ ਨਿੱਘੇ ਸੁਭਾਅ ਦੇ ਹੈ, ਮਿਲਨਸਾਰ ਹੈ, ਨਰਮ ਸੁਭਾਅ ਦੇ ਹੈਗੇ, ਪਰ ਜਿੱਥੇ ਕਿਤੇ ਸਟੈਂਡ ਲੈਣ ਦੀ ਲੋੜ ਪੈਂਦੀ ਹੈ, ਉੱਥੇ ਆਪਣੇ ਬਜ਼ੁਰਗਾਂ ਵਾਂਗੂ ਇਹ ਵੀ ਫਿਰ ਅੜ ਜਾਂਦੇ ਆ, ਪੂਰਾ ਸਟੈਂਡ ਲੈਂਦੇ ਆ, ਆਪਦੇ ਵਰਕਰ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਸੋ ਇਹੋ ਜਿਹਾ ਵਧੀਆ ਉਮੀਦਵਾਰ ਆਪਾਂ ਨੂੰ ਮਿਲਿਆ ਹੈ, ਜਿਹਦੇ ਪਰਿਵਾਰ ਨਾਲ ਆਪਾਂ ਪਹਿਲਾਂ ਤੋਂ ਹੀ ਵਾਕਿਫ ਸੀਗੇ। ਤੇ ਦੂਜੇ ਪਾਸੇ ਤਾਂ ਹਜੇ ਬੀਜੇਪੀ ਨੇ ਤੇ ਕਾਂਗਰਸ ਨੇ ਤਾਂ ਉਮੀਦਵਾਰ ਹੀ ਨਹੀਂ ਦਿੱਤੇ। ਵੀਹ ਪੱਚੀ ਦਿਨ ਰਹਿ ਗਏ ਆ ਸਾਰੇ ਇਲੈਕਸ਼ਨਾਂ ਤੇ, ਉਹਨਾਂ ਤੋਂ ਇਹ ਫੈਸਲਾ ਨਹੀਂ ਹੋ ਰਿਹਾ ਵੀ ਅਸੀਂ ਉਮੀਦਵਾਰ ਕਿਹਨੂੰ ਦੇਣਾ। ਤੇ ਆਪਣੇ ਤਾਂ ਮੈਂ ਦੇਖ ਰਿਹਾ ਵੀ ਪਿਛਲੇ ਕਈ ਦਿਨਾਂ ਤੋਂ, ਕਈ ਮਹੀਨੇ ਵਾਂਗੂ ਹੀ ਹੋ ਗਿਆ, ਵਰਕਰ ਪੱਬਾ ਭਾਰ ਹੋਏ ਪਏ ਆ ਵੀ ਕਦੋਂ ਆਪਣਾ ਉਮੀਦਵਾਰ ਆਏ, ਕਦੋਂ ਆਪਾਂ ਪਿੰਡਾਂ 'ਚ ਵਿਚਰੀਏ ਤੇ ਕਦੋਂ ਵੋਟਾਂ ਪੈਣਗੀਆਂ। ਤੇ ਇਸ ਵਾਰ ਜਿੰਨੇ ਕਾਹਲੇ ਤੁਸੀਂ ਹੋ, ਓਨੇ ਹੀ ਲੋਕ ਵੀ ਕਾਹਲੇ ਹੋਏ ਬੈਠੇ ਐ, ਕਿਉਂਕਿ ਮਗਰ ਦੋ ਸਾਲ ਪਹਿਲਾਂ ਜਦੋਂ ਵੋਟਾਂ ਪਈਆਂ ਤਾਂ ਲੋਕਾਂ ਨੇ ਬੜੀਆਂ ਆਸਾਂ ਉਮੀਦਾਂ ਨਾਲ ਵੋਟਾਂ ਪਾਈਆਂ ਸੀ। ਗੁੰਮਰਾਹ ਹੋ ਗਏ ਸੀ ਸੋਸ਼ਲ ਮੀਡੀਆ ਤੇ ਹੋਏ ਪ੍ਰਚਾਰ ਨਾਲ, ਤੇ ਲੋਕਾਂ ਨੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ ਸੀਗੇ, ਸਰਕਾਰ ਬਣਾਈ ਸੀ ਭਗਵੰਤ ਮਾਨ ਦੀ। ਪਰ ਮਗਰਲੇ ਦੋ ਸਾਲਾਂ 'ਚ ਬਦਲਾਅ ਵੇਖ ਲਿਆ ਲੋਕਾਂ ਨੇ, ਹੁਣ ਅੱਕੇ ਬੈਠੇ ਐ। ਤੇ ਹੁਣ ਜਿਹੜੇ ਵੀ ਪਿੰਡ ਜਾਈਦਾ ਹੈ, ਭਾਵੇਂ ਕਿਸੇ ਕਿਸਾਨ ਨੂੰ ਮਿਲੀਦਾ, ਕਿਸੇ ਮਜ਼ਦੂਰ ਨੂੰ ਮਿਲੀਦਾ, ਭਾਵੇਂ ਕਿਸੇ ਵਪਾਰੀ ਨੂੰ ਮਿਲੀਦਾ।